ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ "contract marriage ਤੇ ਜਾਣ ਵਾਲੇ ਹੋ ਜਾਓ ਸਾਵਧਾਨ"। ਦੇਖੋ, ਬਾਕੀ ਸਾਰੇ ਦੇਸ਼ਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਭਾਰਤ ਤੋਂ ਬਹੁਤ ਸਾਰੇ ਲੜਕੇ ਤੇ ਲੜਕੀਆਂ contract marriage ਕਰਕੇ ਇੱਥੋਂ ਜਾਂਦੇ ਨੇ, ਬਾਹਰ ਜਾ ਕੇ ਪੁਲਿਸ ਕਾਲ ਕਰਕੇ ਡਾਈਵੋਰਸ ਕਰ ਲੈਂਦੇ ਨੇ ਤੇ ਅਲੱਗ-ਅਲੱਗ ਰਹਿਣਾ ਚਾਲੂ ਕਰ ਦਿੰਦੇ ਨੇ। ਦੇਖੋ, ਕੈਨੇਡਾ ਤਾਂ ਤੁਸੀਂ ਪਹੁੰਚ ਗਏ, ਪਰ ਮਕਸਦ ਕੈਨੇਡਾ 'ਚ ਪੱਕੇ ਹੋਣ ਨਾਲ ਹੁੰਦਾ ਹੈ, ਨਾ ਕਿ ਕੈਨੇਡਾ ਜਾਣ ਨਾਲ ਹੁੰਦਾ ਹੈ। ਸੋ ਮੈਂ ਤੁਹਾਨੂੰ ਜਿਹੜੇ ਪੰਜ ਫੈਕਟਰ ਦੱਸਣ ਜਾ ਰਿਹਾ ਹਾਂ, ਤੁਸੀਂ ਉਹਨਾਂ ਵੱਲ ਧਿਆਨ ਦੇਵੋ। ਜੇਕਰ ਤੁਸੀਂ ਧਿਆਨ ਨਹੀਂ ਦਿਓਗੇ ਤਾਂ ਤੁਹਾਨੂੰ ਦੇ ਉੱਤੇ ਕੇਸ ਚੱਲ ਸਕਦਾ ਹੈ, ਤੁਹਾਡੀ ਡਿਪੋਰਟੇਸ਼ਨ ਹੋ ਸਕਦੀ ਹੈ, ਜੁਰਮਾਨਾ ਲੱਗ ਸਕਦਾ ਹੈ ਤੇ ਸਜ਼ਾ ਵੀ ਹੋ ਸਕਦੀ ਹੈ। ਨੰਬਰ 1, ਤੁਸੀਂ ਘੱਟੋ ਘੱਟ ਕੈਨੇਡਾ ਪਹੁੰਚ ਕੇ 5 ਸਾਲ ਇੱਕੋ ਛੱਤ ਦੇ ਹੇਠਾਂ ਮੀਆਂ ਬੀਬੀ ਨੇ ਰਹਿਣਾ ਹੁੰਦਾ ਹੈ। ਜੇਕਰ ਤੁਸੀਂ ਅਲੱਗ-ਅਲੱਗ ਰਹਿ ਰਹੇ ਜੀ, ਅਜੇ ਵੀ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਇਕੱਠੇ ਇੱਕ ਜਗ੍ਹਾ ਤੇ ਹੋ ਸਕਦੇ ਜੀ, ਕਿਉਂਕਿ ਕੈਨੇਡਾ ਦਾ ਇੱਕ ਕਾਨੂੰਨ ਬੜਾ ਸਖਤ ਹੈ ਕਿ ਜੇਕਰ ਇਮੀਗ੍ਰੇਸ਼ਨ ਦੇ ਵੇਲੇ ਤੁਸੀਂ ਕੋਈ ਤੋੜ ਭੰਨ ਕੀਤੀ ਹੈ, ਵੀ ਤੁਸੀਂ ਕੋਈ ਐਸਾ ਕੰਮ ਕੀਤਾ ਹੈ ਕਿ ਤੁਸੀਂ ਇਮੀਗ੍ਰੇਸ਼ਨ ਦੇ ਅੱਖਾਂ 'ਚ ਘੱਟਾ ਪਾ ਰਹੇ ਜੀ, ਤਾਂ ਉਹਦਾ ਤੁਹਾਡੇ ਉੱਤੇ ਤੁਹਾਨੂੰ ਉਹਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਨੰਬਰ 2, ਜੇਕਰ ਤੁਹਾਡੇ ਦੋਨਾਂ ਕੋਲ ਡਰਾਈਵਿੰਗ ਲਾਇਸੈਂਸ ਹੈ ਤਾਂ ਉਹਦੇ ਉੱਤੇ ਐਡਰੈਸ ਇੱਕੋ ਹੋਣਾ ਚਾਹੀਦਾ ਹੈ। ਜੇ ਤੁਸੀਂ ਪੁਰਾਣੀ ਰਿਹਾਇਸ਼ ਤੋਂ ਨਵੀਂ ਰਿਹਾਇਸ਼ ਤੇ ਸ਼ਿਫਟ ਕਰ ਚੁੱਕੇ ਜੀ, ਤਾਂ ਤੁਸੀਂ ਆਪਦਾ ਐਡਰੈਸ ਚੇਂਜ ਕਰਵਾ ਲਵੋ। ਨੰਬਰ 3, ਬੈਂਕ ਖਾਤਾ ਦੋਨਾਂ ਦਾ ਸਾਂਝਾ ਹੋਣਾ ਚਾਹੀਦਾ ਹੈ। ਦੇਖੋ, ਮੈਰਿਡ ਦਾ ਮਤਲਬ ਕੀ ਹੁੰਦਾ ਹੈ ਕਿ ਕੈਨੇਡਾ ਪਹੁੰਚ ਕੇ ਤੁਸੀਂ ਐ ਮੀਆਂ ਬੀਬੀ ਇੱਕੋ ਬੈਂਕ ਖਾਤਾ ਆਪਰੇਟ ਕਰੋਗੇ। ਜਦ ਆਪਾਂ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਦੇ ਹਾਂ ਕੈਨੇਡਾ ਵਿੱਚ, ਤੇ ਮੀਆਂ ਬੀਬੀ ਦੀ ਇਨਕਮ ਕੰਬਾਈਨ ਗਿਣੀ ਜਾਂਦੀ ਹੈ, ਕਿਉਂਕਿ ਉਹਦੇ ਉੱਤੇ ਗੌਰਮੈਂਟ ਨੂੰ ਟੈਕਸ ਜ਼ਿਆਦਾ ਮਿਲਦਾ ਹੈ। ਜੇਕਰ ਤੁਸੀਂ ਕੈਨੇਡਾ ਦੀ ਸਰਕਾਰ ਦੇ ਅੱਖਾਂ 'ਚ ਘੱਟਾ ਪਾਓਗੇ ਕਿ ਅਸੀਂ ਡਾਈਵੋਰਸ ਕਰ ਲਿਆ ਜੀ, ਅਲੱਗ-ਅਲੱਗ ਰਹਿ ਰਹੇ ਹਾਂ, ਤਾਂ ਸਰਕਾਰ ਇਹ ਨਹੀਂ ਮੰਨੇਗੀ। ਨੰਬਰ 4, ਮੈਡੀਕਲ ਕਾਰਡ ਤੁਹਾਡੇ ਦੋਨਾਂ ਕੋਲੇ ਹੋਊਗਾ ਤੇ ਦੋਨਾਂ ਉੱਤੇ ਇੱਕ ਹੀ ਐਡਰੈਸ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਉਸ ਐਡਰੈਸ ਤੋਂ ਸ਼ਿਫਟ ਹੋ ਚੁੱਕੇ ਜੀ, ਤਾਂ ਤੁਸੀਂ ਘਰੇ ਬੈਠੇ ਹੀ ਆਨਲਾਈਨ ਆਪਦਾ ਐਡਰੈਸ ਚੇਂਜ ਕਰਵਾ ਲਓ। ਜਿਹੜੇ ਵਰਕਰ ਕੈਂਪ ਵਿੱਚ ਕੰਮ ਕਰਦੇ ਨੇ, ਦੇਖੋ, ਤੁਸੀਂ ਦੇਖਿਆ ਹੋਣਾ ਹੈ ਕਿ ਅਲਬਰਟਾ 'ਚ ਬਹੁਤ ਸਾਰੇ refineries, oil pipeline, sand dunes ਹੁੰਦੇ ਨੇ। ਉੱਥੇ ਰਿਹਾਇਸ਼ ਜੰਗਲਾਂ ਦੇ ਵਿਚਕਾਰ ਕੰਪਨੀਆਂ ਆਪ ਖੁਦ ਪ੍ਰੋਵਾਈਡ ਕਰਦੀਆਂ ਨੇ। ਤੁਸੀਂ ਉੱਥੇ ਜੇਕਰ ਕੈਂਪ ਵਿੱਚ ਕੰਮ ਕਰ ਰਹੇ ਜੀ, ਤਾਂ ਤੁਹਾਨੂੰ ਇਸ ਤੋਂ ਛੋਟ ਹੈ।
ਦੇਖੋ, ਅੱਜ ਕੱਲ੍ਹ ਸੈੱਲ ਫੋਨ ਸਾਰਿਆਂ ਦੇ ਕੋਲੇ ਹੈ, ਇੰਟਰਨੈਟ ਦਾ ਕਨੈਕਸ਼ਨ ਹੈ। ਜੇਕਰ ਤੁਹਾਡੇ ਦੋਨਾਂ ਕੋਲ ਸੈੱਲ ਫੋਨ ਹੈ ਤਾਂ ਤੁਸੀਂ ਉਹਦੇ ਜਿਹੜੇ ਬਿਲਿੰਗ ਐਡਰੈਸ ਹੈ, ਉਹ ਦੋਨਾਂ ਦਾ ਸੇਮ ਰਹਿਣਾ ਚਾਹੀਦਾ ਹੈ। ਇਹ ਗੱਲਾਂ ਮੈਂ ਤੁਹਾਨੂੰ ਇਹਤਿਆਤ ਵਜੋਂ ਦੱਸੀਆਂ ਨੇ। ਭਾਵੇਂ ਕਿ ਭਾਰਤ 'ਚ ਜਦ ਤੁਸੀਂ ਜਾਂਦੇ ਜੇ, ਉਦੋਂ ਮਾਤਾ ਪਿਤਾ ਦੇ ਆਦੇਸ਼ਾਂ ਦੀ ਪਾਲਣਾ ਕਰਨੀ ਪੈਂਦੀ ਹੈ, ਪਰ ਕੈਨੇਡਾ ਇੱਕ ਵੱਖਰੀ ਤਰ੍ਹਾਂ ਦਾ ਦੇਸ਼ ਹੈ। ਜੇਕਰ ਤੁਸੀਂ ਉੱਥੋਂ ਦੇ ਕਾਨੂੰਨ ਦੀ ਪਾਲਣਾ ਨਹੀਂ ਕਰੋਗੇ ਤਾਂ ਜਿਵੇਂ ਉਹਨਾਂ ਨੇ ਤੁਹਾਡੇ ਸਾਹਮਣੇ ਹੁਣ ਕੈਪ ਲਗਾ ਦਿੱਤੀ ਹੈ ਕਿ ਕਿੰਨੇ ਇੰਟਰਨੈਸ਼ਨਲ ਸਟੂਡੈਂਟ ਜਾ ਸਕਦੇ ਨੇ, ਪ੍ਰਾਈਵੇਟ ਕਾਲਜਾਂ 'ਚ ਦਾਖਲਾ ਨਹੀਂ ਹੋ ਸਕਦਾ, ਇਹੋ ਜਿਹੇ ਰੂਲ ਤੁਹਾਡੇ ਤੇ ਵੀ ਲਾਗੂ ਹੋ ਸਕਦੇ ਨੇ। ਤੇ ਸਮੱਸਿਆ ਕੀ ਆਏਗੀ ਕਿ ਜਦ ਤੁਸੀਂ ਪੱਕੇ ਹੋਣ ਦੀ ਫਾਈਲ ਲਗਾਓਗੇ ਤਾਂ ਤੁਹਾਡੀ ਘੋਖ ਪੜਤਾਲ ਹੋਏਗੀ ਤੇ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੋਰ ਵਧੇਰੇ ਜਾਣਕਾਰੀ ਮੁਫਤ ਵਿੱਚ ਲੈਣ ਵਾਸਤੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰੋ ਤੇ ਸਾਡੇ ਕੋਲੋਂ ਫ੍ਰੀ ਵਿੱਚ ਜਾਣਕਾਰੀ Monday to Friday morning 9 AM to 5 PM ਲੈ ਸਕਦੇ ਹੋ। Thank you very much. Stay connected with us.